ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, Chardikla Time TV ਤੇ ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗਤੀਸ਼ੀਲ ਅਗਵਾਈ ਹੇਠ ਪੰਜਾਬ ਸਰਕਾਰ ਨੇ ਸੂਬੇ ਦੇ ਪਿੰਡਾਂ ਦੇ ਵਿਕਾਸ ਨੂੰ ਵਿਸ਼ਵ ਪੱਧਰੀ ਬਣਾਉਣ ਵੱਲ ਇੱਕ ਬੇਮਿਸਾਲ ਅਤੇ ਇਤਿਹਾਸਿਕ ਕਦਮ ਚੁੱਕਿਆ, ਜਿਸ ਨੂੰ ਆਪਣੀ ਪ੍ਰਮੁੱਖ ਤਰਜੀਹ ਦੇ ਕੇ ਸਰਕਾਰ ਨੇ ਸਾਬਿਤ ਕੀਤਾ ਹੈ ਕਿ ਜਨਤਕ ਸੇਵਾ ਹੀ ਉਸ ਦਾ ਇੱਕੋ ਇੱਕ ਟੀਚਾ ਹੈ। ਵਿਕਾਸ ਅਤੇ ਫ਼ੰਡਾਂ ਦੀ ਲਹਿਰ ਪ੍ਰੋਗਰਾਮ ਤਹਿਤ ਪਟਿਆਲਾ ਦਿਹਾਤੀ ਹਲਕੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ। ਇਸ ਮੌਕੇ ਪਿੰਡ ਬਖਸ਼ੀਵਾਲਾ ਵਿਖੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਨੇ ਕਿ ਪਿੰਡਾਂ ਨੂੰ ਵਿਕਾਸ ਕਾਰਜਾਂ ਲਈ ਦਿੱਤੀ ਜਾ ਰਹੀ ਗ੍ਰਾਂਟ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਪਿੰਡ ਵਾਸੀਆਂ ਨਾਲ ਮੁਲਾਕਾਤ ਵੀ ਕੀਤੀ ਗਈ। ਇਸ ਦੌਰਾਨ ਵੱਖ-ਵੱਖ ਵਿਕਾਸ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਗਈ। ਪਿੰਡਾਂ ਵਿੱਚ ਸੀਵਰੇਜ ਪ੍ਰਣਾਲੀ, ਸੜਕਾਂ, ਪਾਰਕ ਅਤੇ ਹੋਰ ਲੋੜੀਂਦੀਆਂ ਸੁਵਿਧਾਵਾਂ ਨੂੰ ਬਿਹਤਰ ਬਣਾਉਣ ਲਈ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਫੰਡਾਂ ਨੂੰ ਲੋਕਾਂ ਦੇ ਨਾਮ ਸਮਰਪਿਤ ਕੀਤਾ ਗਿਆ। ਇਹਨਾਂ ਯਤਨਾਂ ਨਾਲ ਪਟਿਆਲਾ ਨੂੰ ਹੋਰ ਸੁੰਦਰ ਅਤੇ ਸਹੂਲਤਯੋਗ ਬਣਾਉਣ ਵੱਲ ਇੱਕ ਮਹੱਤਵਪੂਰਨ ਕਦਮ ਚੁੱਕਿਆ ਗਿਆ।
ਸਭ ਤੋਂ ਪਹਿਲਾਂ ਸਰਪੰਚ ਸਾਹਿਬ, ਇਹ ਪੰਜ ਲੱਖ ਦਾ ਚੈੱਕ ਹੈ ਤੁਹਾਡੇ ਜਿਹੜੀਆਂ ਗਲੀਆਂ ਨਾਲੀਆਂ ਵਾਸਤੇ, ਇਹ ਕਬੂਲ ਕਰੋ ਸਾਰੀ। ਤੇ ਹੁਣ ਮੈਨੂੰ ਆਸੇ-ਪਾਸੇ ਤੁਸੀਂ ਸਫਾਈ ਕਰਕੇ ਬੂਟੇ ਲਾਏ ਆ, ਵਾਸ਼ਰੂਮ ਬਣਾਏ ਆ, ਹੋਰ ਸਾਰਾ ਜਿਹੜਾ ਤੁਹਾਡੇ ਸ਼ੈੱਡ ਬਣੇ ਆ, ਬਹੁਤ ਅੱਛੀ ਗੱਲ ਹੈ। ਇਸੇ ਭਾਵਨਾ ਨਾਲ ਪਿੰਡ ਦੇ ਸਾਂਝੇ ਕੰਮਾਂ ਵਾਸਤੇ ਸਾਰੇ ਇਸੇ ਭਾਵਨਾ ਨਾਲ ਕਰਨੇ ਆ ਜੀ, ਚਾਹੇ ਟੋਭੇ ਦਾ ਕੰਮ ਹੋਵੇ, ਸਕੂਲ ਦਾ ਹੋਵੇ, ਧਰਮਸ਼ਾਲਾ ਦਾ ਹੋਵੇ, ਡਿਸਪੈਂਸਰੀ ਦਾ ਹੋਵੇ, ਸਿਹਤ ਸੈਂਟਰ ਦਾ ਹੋਵੇ, ਜਿੰਨੇ ਵੀ ਕੰਮ ਹੈ ਸਾਰੇ ਉਹ ਇਸੇ ਤਰ੍ਹਾਂ ਸਾਰਿਆਂ ਨੇ ਇਕੱਠੇ ਹੋ ਕੇ ਕਰਨੇ ਆ। ਤੇ ਇਹ ਤੁਹਾਡੀ ਨਵੀਂ ਗ੍ਰਾਂਟ ਆਈ ਹੈ ਜੀ। ਇਸ ਤੋਂ ਪਹਿਲਾਂ ਬਾਰਾਂ ਲੱਖ ਦੀ ਗ੍ਰਾਂਟ ਨਾਲ ਤੁਹਾਡੇ ਗੰਦੇ ਪਾਣੀ ਦਾ ਨਿਕਾਸੀ ਦਾ ਹੋਇਆ, ਤੇ ਪਿੰਡ ਬਖਸ਼ੀਵਾਲਾ ਡੇਢ ਲੱਖ ਦੀ ਲਾਗਤ ਨਾਲ ਕੂੜੇ ਕਰਕਟ ਦਾ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਦਾ ਤੁਹਾਡਾ ਹੋਇਆ ਨਾ ਜੀ। ਇਸੇ ਤਰ੍ਹਾਂ ਸਰਕਾਰੀ ਸਕੂਲ ਦੀ ਚਾਰ ਦੀਵਾਰੀ ਬਣੀ ਹੈ ਜੀ। ਤੇ ਤੁਹਾਡੇ ਪਿੰਡ ਵਿੱਚ ਸ਼ਮਸ਼ਾਨ ਘਾਟ ਕਿੰਨੇ ਆ?
ਸੱਤ ਨੇ ਜੀ।
ਸੱਤ ਹੈ
ਸਾਰੇ ਇਕੱਲੇ ਇਕੱਲੇ।
ਬਾਅਦ ਵਿੱਚ ਵੀ ਹਰ ਪੱਟੀ ਵਾਲੇ ਬਾਅਦ ਚ ਵੀ ਅਲੱਗ ਅਲੱਗ ਹੀ ਰਹਿਣਾ ਜੀ। ਆਤਮਾ ਦੀ ਲੜਾਈ ਨਹੀਂ ਹੁੰਦੀ ਜਨਾਬ। ਤੁਸੀਂ ਪੰਦਰਾਂ ਲੱਖ ਰੁਪਈਆ ਲੈ ਲਓ, ਇੱਕ ਕਰ ਲਓ ਜਿਹੜਾ ਵੱਡਾ ਹੈਗਾ ਜੀ, ਏਦਾਂ ਹੀ ਮਿਲੂਗਾ ਜੀ ਰੁਜ਼ਗਾਰ ਬੱਚਿਆਂ ਨੂੰ, ਏਦਾਂ ਹੀ ਕਿਸਾਨਾਂ ਦੀ ਆਮਦਨ ਤੁਹਾਡੀ। ਤੁਸੀਂ ਕਿਉਂ ਆਪਾਂ ਉੱਥੇ ਮੋਦੀ ਸੁਣਦਾ ਜੀ ਕੋਈ? ਉਹ ਤਾਂ ਆ ਦੇਖੋ ਗੁਰੂ ਸਾਹਿਬ ਦੇ ਵਿੱਚ ਆ ਇੱਥੋਂ ਆ ਕੇ ਮੁੜ ਗਿਆ ਜੀ, ਰਸਤੇ ਚੋਂ ਮੁੜ ਗਿਆ ਜੀ ਆ ਕੇ ਆਪਣਾ ਕੁਰੂਕਸ਼ੇਤਰ ਤੋਂ। ਉਹਨੂੰ ਹੋਰ ਕੁਛ ਨਾ ਕਰਦਾ ਜੀ, ਕਿਸੇ ਨੂੰ ਨਹੀਂ ਪਤਾ, ਗੁਰਦੁਆਰੇ ਜਾ ਕੇ ਮੱਥਾ ਟੇਕ ਆਉਂਦਾ ਜੀ, ਗੁਰੂ ਦੇ ਚਰਨਾਂ 'ਚ ਜਾ ਕੇ ਪੇਸ਼ ਹੋ ਜਾਂਦਾ ਜੀ। ਕਿੱਡੀ ਗੱਲ ਹੈ ਜੀ ਇਹ? ਗੁਰੂ ਸਾਹਿਬ ਦੀ ਕੁਰਬਾਨੀ ਦੇ ਸਕਦੇ ਆ ਜੀ ਕਦੇ ਕੋਈ? ਅਸੀਂ ਉੱਥੇ ਸੇਵਾ ਕਰਕੇ ਆਏ ਆ ਜੀ। ਮੈਂ ਤੁਸੀਂ ਵੀ ਗਏ ਹੋਵੋਗੇ, ਤੁਹਾਡੇ 'ਚ ਵੀ ਗਏ ਹੋਣਗੇ ਲੋਕ ਉੱਥੇ ਨਾ ਵੀ ਆਪਣਾ ਉੱਥੇ ਜਿਹੜੀ ਸਿਹਤ ਸੇਵਾਵਾਂ ਦੇ ਵਿੱਚ ਚਲੋ ਮੇਰੀ ਜ਼ਿੰਮੇਵਾਰੀ ਸੀ, ਮੈਂ ਤਿੰਨ ਚਾਰ ਦਿਨ ਉੱਥੇ ਹੀ ਰਿਹਾ, ਮੈਂ ਟੈਂਟ 'ਚ ਹੀ ਰਿਹਾ ਮੈਂ ਵੀ।
ਪਹਿਲਾਂ ਮੈਂ ਬਾਰਡਰ ਤੇ ਰਿਹਾ। ਤੇ ਇੱਕ ਗੱਲ ਮੈਨੂੰ ਇਮਾਨਦਾਰੀ ਨਾਲ ਦੱਸ ਦਿਓ ਵੀ ਜਿਹੜਾ ਪਹਿਲਾ ਮੰਤਰੀ ਸੀ ਉਹ ਜ਼ਿਆਦਾ ਆਉਂਦਾ ਸੀ ਕਿ ਮੈਂ ਜ਼ਿਆਦਾ ਆਉਂਦਾ ਸੀ?
ਤੁਸੀਂ ਆਏ ਹੋ ਜੀ ਹੁਣ ਤੱਕ, ਪੰਜਵਾਂ ਗੇੜਾ ਇਹ।
ਪਹਿਲਾਂ ਆਉਂਦਾ ਨਹੀਂ ਸੀਗਾ ਫਿਰ। ਔਰ ਕੰਮ ਵੀ ਹੋ ਰਿਹਾ ਜੀ, ਕੰਮ ਵੀ ਹੋ ਰਿਹਾ। ਸਿਉਣੇ ਦਾ ਟੋਭਾ ਦੇਖ ਲਿਆ ਤੁਸੀਂ ਕਿਹੋ ਜਿਹਾ ਬਣਿਆ? ਅਨੰਦਪੁਰ ਕੇਸ਼ੋ ਦਾ ਇਹੋ ਜਿਹਾ ਬਣਾ ਰਿਹਾ, ਸਾਰੇ ਪਿੰਡਾਂ 'ਚ ਬਣਨੇ ਆ ਜੀ ਇਹ। ਤੁਹਾਡੇ ਸਫਾਈ ਸ਼ੁਰੂ ਹੋ ਗਈ ਆ, ਉਹੋ ਜਿਹੇ ਟੋਬੇ ਬਣਨੇ ਆ ਉੱਥੇ ਵੀ ਸਾਰੇ ਪਾਸੇ, ਉਹਦੇ ਉਹਦੇ ਤੇ ਵੀ ਫੁੱਲ ਬੂਟੇ ਲਾਣੇ ਆ, ਆਸੇ ਸੈਰ ਕਰਨ ਦੀ ਜਗ੍ਹਾ ਹੋਵੇ। ਟੋਬੇ ਦਾ ਮਤਲਬ ਇਹ ਨਹੀਂ ਵੀ ਉੱਥੇ ਗੰਦਗੀ ਹੋਵੇ ਜੀ। ਪਾਣੀ ਸਾਫ਼ ਕਰਨਾ, ਉਹਨੂੰ ਵਾਹੀ ਯੋਗ ਕਰਕੇ ਫਿਰ ਅੱਗੇ ਪਾਈਪ ਪਾਣੇ ਸ਼ੁਰੂ ਕਰਤੇ ਜੀ ਖੇਤਾਂ ਨੂੰ, ਫਿਰ ਤੁਹਾਨੂੰ ਖਾਦ ਦੀ ਲੋੜ ਨਹੀਂ ਪੈਗੀ ਦੁਬਾਰਾ। ਸੋ ਇਹੋ ਜਿਹੇ ਕੰਮ ਕਰਨੇ ਆ, ਬੱਚਿਆਂ ਵਾਸਤੇ ਰੁਜ਼ਗਾਰ ਪੈਦਾ ਕਰਨਾ, ਖੇਤੀਬਾੜੀ ਤੇ ਆਧਾਰਿਤ ਜਿਹੜੇ ਹੈਗੇ ਆਪਣਾ ਖਾਣਾ ਖਾਣਾ ਤੇ ਦੇਖੋ ਜੇ ਕਰੋਨਾ ਵੀ ਆ ਗਿਆ, ਸਾਰੀਆਂ ਗੱਡੀਆਂ ਬੰਦ, ਸਾਰੀਆਂ ਫੈਕਟਰੀਆਂ ਬੰਦ, ਸਕੂਲ ਕਾਲਜ ਬੰਦ, ਇੱਕ ਤੁਹਾਡਾ ਧੰਦਾ ਚੱਲਦਾ ਸੀ, ਇੱਕ ਮੇਰਾ ਚੱਲਦਾ ਸੀ, ਖੇਤੀ ਚੱਲਦੀ ਸੀ, ਡਾਕਟਰੀ ਚੱਲਦੀ ਸੀ, ਦੋ ਦੀ ਲੋੜ ਰਹਿ ਗਈ ਸੀ। ਇਹ ਦੋ ਹੀ ਜ਼ਰੂਰੀ ਆ ਜੀ, ਬਾਕੀ ਸਾਰਿਆਂ ਤੋਂ ਬਗੈਰ ਸਰ ਜਾਂਦਾ। ਜਦੋਂ ਬਿਜਲੀ ਨਹੀਂ ਹੁੰਦੀ ਸੀ ਉਦੋਂ ਵੀ ਸਮਾਜ ਚੱਲਦਾ ਸੀ, ਜਦੋਂ ਗੱਡੀਆਂ ਨਹੀਂ ਹੁੰਦੀਆਂ ਸੀ ਤਾਂ ਵੀ ਸਮਾਜ ਚੱਲਦਾ ਸੀ, ਵਧੀਆ ਚੱਲਦਾ ਸੀ, ਹਵਾ ਸਾਫ਼ ਸੀ, ਪਾਣੀ ਸਾਫ਼ ਸੀ। ਅਸੀਂ ਹਵਾ ਵੀ ਖਰਾਬ ਕਰ ਲਈ, ਪਾਣੀ ਵੀ ਖਰਾਬ ਕਰ ਲਿਆ। ਔਰ ਇਸੇ ਕਰਕੇ ਮੈਂ ਕਹਿ ਰਿਹਾ ਵੀ ਜਿਹੜੀਆਂ ਛੇ ਤੁਹਾਡੀਆਂ ਸ਼ਮਸ਼ਾਨ ਘਾਟ ਹੈ ਨਾ ਜੀ, ਉਹਨਾਂ ਨੂੰ ਤੁਸੀਂ ਫੈਕਟਰੀਆਂ ਬਣਾਓ ਆਕਸੀਜਨ ਦੀਆਂ। ਉਹਨੂੰ ਝਿੜੀ ਕਹਿੰਦੇ ਸੀ ਪਿੰਡਾਂ ਵਿੱਚ, ਝਿੜੀ। ਛੇ ਝਿੜੀਆਂ ਹੋ ਜਾਣਗੀਆਂ ਤੁਹਾਡੀਆਂ, ਬੇਰ ਹੋਣਗੇ ਉੱਥੇ ਜੀ, ਦੇਸੀ ਬੇਰ ਹੁੰਦੇ ਸੀ ਆਪਣੇ ਜੀ, ਮੰਨ ਲਓ ਕਰੌਂਦੇ ਹੁੰਦੇ ਸੀ, ਕਰੌਂਦਿਆਂ ਦਾ ਅਚਾਰ ਪਾਉਂਦੇ ਸੀ, ਹੁੰਦੇ ਸੀ ਕਰੌਂਦੇ ਨਾ। ਹੋਰ ਕਿੰਨੀਆਂ ਦੇਸੀ ਚੀਜ਼ਾਂ ਨੇ, ਇਹ ਚੀਜ਼ਾਂ ਲੱਭਦੀਆਂ ਨਹੀਂ ਅੱਜ ਕੱਲ੍ਹ ਆਪਾਂ ਨੂੰ, ਮੰਨ ਲਓ। ਹਾਂ, ਇਹਨਾਂ ਦੇ ਇਹ ਇਹਨਾਂ ਦੇ ਆਪਾਂ ਨਾਲੇ ਅਚਾਰ ਪਾਇਆ ਕਰਾਂਗੇ, ਨਾਲੇ ਆਕਸੀਜਨ ਮਿਲੂਗੀ। ਤੇ ਉਹ ਜਿਹੜੀ ਬਿੱਠਾਂ ਦੇ ਵਿੱਚ ਤਾਕਤ ਬਹੁਤ ਹੁੰਦੀ ਹੈ ਜੀ। ਜੇ ਤੁਹਾਡੇ ਮੰਨ ਲਓ ਡਾਰਾਂ ਦੀਆਂ ਡਾਰਾਂ ਹੁੰਦੀਆਂ ਸੀ ਪੰਛੀਆਂ ਦੀਆਂ, ਮੰਨ ਲਓ ਪੰਛੀ ਰਹਿਣ ਕਿੱਥੇ ਜੀ ਹੁਣ? ਜੇ ਝਿੜੀਆਂ ਹੋਣਗੀਆਂ ਤਾਂ ਝਿੜੀਆਂ ਵਿੱਚ ਰਹਿਣਗੇ, ਉਹ ਤੁਹਾਡਾ ਕੰਮ ਕਰਨਗੇ, ਤੁਹਾਡੇ ਮਿੱਤਰ ਹੈ ਜੀ ਉਹ। ਕੋਈ ਹੋਰ ਛੋਟੇ ਮੋਟੇ ਜੀਵ ਰਹਿਣਗੇ ਉੱਥੇ, ਟਟੀਹਰੀਆਂ, ਮੋਰ ਆਣੇ ਹੁਣ ਸ਼ੁਰੂ ਹੋ ਜਾਣਗੇ ਤੁਹਾਡੇ। ਮੋਰ ਜਿਹੜਾ ਸੱਪ ਨੂੰ ਵੀ ਖਾ ਜਾਂਦਾ ਜੀ ਮਾਰ ਕੇ ਉਹ, ਠੀਕ ਹੈ। ਸੋ ਇਹ ਥੋੜ੍ਹਾ ਜਿਹਾ ਆਪਾਂ ਇੱਧਰ ਨੂੰ ਚੱਲੀਏ। ਆਪਾਂ ਇਹ ਵੀ ਜਿਹੜਾ ਗੁਰੂਆਂ ਨੇ ਇਹੀ ਰਸਤਾ ਦਿਖਾਇਆ ਸੀ ਆਪਾਂ ਨੂੰ, ਬਾਬੇ ਨਾਨਕ ਸ਼ਾਹੀ ਵਾਲੀ ਖੇਤੀ ਕਰੀਏ, ਪਾਣੀ ਨੂੰ ਵੀ ਬਚਾਈਏ। ਬਸ ਇਹ ਤੁਹਾਡਾ ਪਿੰਡ ਇੱਧਰ ਪਾਣੀ ਦੀ ਮਾਰ ਹੈ ਨਹੀਂ ਗੀ ਨਾ, ਤੁਸੀਂ ਤਾਂ ਦੂਰ ਹੋ, ਉੱਚੇ ਹੋ।
ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।